Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਆਸਟ੍ਰੇਲੀਆ ਤੋਂ। ਆਸਟ੍ਰੇਲੀਆ ਦੇ ਵਿੱਚ ਇੱਕ ਬਹੁਤ ਵੱਡਾ ਬਿੱਲ ਪਾਸ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਵੱਡਾ ਕਿਉਂ ਹੈ ਬਿੱਲ, ਕਿਉਂਕਿ ਬਹੁਤ ਜ਼ਿਆਦਾ ਇੰਪੈਕਟਫੁਲ ਹੋਣ ਵਾਲਾ ਹੈ ਬਿੱਲ ਪੂਰੀ ਆਲ ਓਵਰ ਦੁਨੀਆ ਦੇ ਵਿੱਚ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਇੱਕ ਹਿਸਟੋਰੀਕਲ ਫੈਸਲਾ ਲਿਆ ਗਿਆ। ਪਿਛਲੇ ਦਿਨੀ ਮਿਸ਼ੇਲ ਰੋਲੈਂਡ ਦੇ ਵੱਲੋਂ ਇੱਕ ਬਿੱਲ ਲਿਆਂਦਾ ਗਿਆ ਸੀ ਤੇ ਹੁਣ ਉਹ ਬਿੱਲ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਪ੍ਰਵਾਨਗੀ ਵੀ ਬਹੁਤ ਵੱਡੇ ਸਮਰਥਨ ਨਾਲ ਦਿੱਤੀ ਗਈ ਔਰ ਸੋਸ਼ਲ ਮੀਡੀਆ ਬੈਨ ਕਰ ਦਿੱਤਾ ਗਿਆ ਹੈ ਬੱਚਿਆਂ ਦੇ ਲਈ। ਬੱਚੇ ਹੁਣ ਜਿਨ੍ਹਾਂ ਦੀ ਉਮਰ 16 ਸਾਲ ਤੋਂ ਘੱਟ ਹੈ, ਨਾ ਹੀ ਉਹ ਇੰਸਟਾਗ੍ਰਾਮ ਯੂਜ਼ ਕਰ ਸਕਣਗੇ, ਨਾ ਸਨੈਪਚੈਟ, ਨਾ ਫੇਸਬੁੱਕ ਤੇ ਨਾ ਟਿਕਟੌਕ। ਤਾਂ ਦੱਸ ਦਈਏ ਕਿ ਇਹਨਾਂ ਐਪਸ ਦੇ ਉੱਪਰ ਪਾਬੰਦੀ ਲਗਾ ਦਿੱਤੀ ਗਈ ਹੈ ਬੱਚਿਆਂ ਦੇ ਵਰਤਣ ਨੂੰ ਲੈ ਕੇ, ਔਰ ਜੇ ਕੋਈ ਬੱਚਾ ਜਿਸ ਦਾ ਅਕਾਊਂਟ ਮਿਲ ਗਿਆ ਸੋਸ਼ਲ ਮੀਡੀਆ ਦੇ ਉੱਪਰ ਤਾਂ ਉਸ ਨੂੰ ਭਾਰੀ ਜੁਰਮਾਨਾ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਫੈਮਿਲੀ ਨੂੰ ਹੋਏਗਾ। ਜੁਰਮਾਨਾ ਸੁਣ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ, 3.3 ਕਰੋੜ ਡਾਲਰ। ਜੀ ਹਾਂ, ਤੁਸੀਂ ਸਹੀ ਸੁਣਿਆ, 3.5 ਕਰੋੜ ਡਾਲਰ ਦਾ ਜੁਰਮਾਨਾ ਹੋਏਗਾ ਜੇ ਕਿਸੇ ਬੱਚੇ ਦਾ ਸੋਸ਼ਲ ਮੀਡੀਆ ਦੇ ਉੱਪਰ ਅਕਾਊਂਟ ਦਿਖ ਗਿਆ ਤੇ ਉਸ ਤੋਂ ਬਾਅਦ ਇਹ ਕਾਰਵਾਈ ਹੋਏਗੀ। ਤਾਂ ਆਸਟ੍ਰੇਲੀਆ ਦੇ ਵਿੱਚ ਅੱਜ ਤੋਂ 5 ਦਿਨ ਪਹਿਲਾਂ 23 ਤਰੀਕ ਨੂੰ ਆਸਟ੍ਰੇਲੀਆ ਦੇ ਸੰਸਦ ਦੇ ਵਿੱਚ ਮਿਸ਼ੇਲ ਰੋਲੈਂਡ, ਜਿਹੜੇ ਕਿ ਮਿਨਿਸਟਰ ਨੇ, ਉਹਨਾਂ ਦੇ ਵੱਲੋਂ ਇਹ ਬਿੱਲ ਲਿਆਂਦਾ ਗਿਆ ਸੀ ਤੇ ਉਹਨਾਂ ਨੇ ਤਰਕ ਦਿੱਤਾ ਸੀ ਕਿ ਬੱਚੇ ਬੁਰੀਆਂ ਆਦਤਾਂ ਦਾ ਸ਼ਿਕਾਰ ਹੋ ਰਹੇ ਨੇ, ਬੱਚੇ ਨਿਊਡਿਟੀ ਵੱਲ ਜਾ ਰਹੇ ਨੇ, ਬੱਚੇ ਸੈਕਸ਼ੁਅਲਿਟੀ ਵੱਲ ਜਾ ਰਹੇ ਨੇ, ਬੱਚੇ ਵਲਗੈਰਿਟੀ ਵੱਲ ਜਾ ਰਹੇ ਨੇ, ਬੱਚੇ ਕ੍ਰਾਈਮ ਦੇ ਵੱਲ ਜਾ ਰਹੇ ਨੇ। ਇਹ ਸਾਰਾ ਕੁਝ ਸੋਸ਼ਲ ਮੀਡੀਆ ਦੀ ਦੇਣ ਹੈਗੀ ਹੈ ਔਰ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਹੱਥ ਹੈ ਇਸ ਸਭ ਦੇ ਵਿੱਚ। ਤਾਂ ਅਸੀਂ ਵੀ ਬਹੁਤ ਸਾਰੀਆਂ ਖਬਰਾਂ ਕਰਦੇ ਹਾਂ ਤੇ ਬਹੁਤ ਸਾਰੀਆਂ ਖਬਰਾਂ ਜਦੋਂ ਕਰਦੇ ਹਾਂ, ਜੇ ਉਹਨਾਂ ਦੇ ਵਿੱਚ ਰਿਸ਼ਤਿਆਂ ਨੂੰ ਲੈ ਕੇ ਜਿੱਥੇ ਸਾਨੂੰ ਇਹ ਗੱਲ ਹੁੰਦੀ ਹੈ ਕਿ ਰਿਸ਼ਤੇ ਤਾਰ-ਤਾਰ ਹੋ ਰਹੇ ਆ, ਤਾਂ ਅਜਿਹੀਆਂ ਐਪਸ ਦੇ ਉੱਪਰ ਸਾਰਾ ਕੁਝ ਜਦੋਂ ਮੁੰਡਾ ਕੁੜੀ ਆਪਸ ਦੇ ਵਿੱਚ ਦੋਸਤੀਆਂ ਕਰਦੇ ਨੇ ਤੇ ਫਿਰ ਵਿਆਹ ਤੋਂ ਬਾਅਦ ਕਈ ਵਿਆਹੇ ਹੋਏ ਵੀ ਇਹਨਾਂ ਐਪਸ ਦੇ ਉੱਪਰ ਜਾ ਕੇ ਜਦੋਂ ਮੁੰਡੇ ਕੁੜੀਆਂ ਦੇ ਨਾਲ ਦੋਸਤੀਆਂ ਕਰਦੇ ਆ ਤਾਂ ਫਿਰ ਜਿਹੜਾ ਕ੍ਰਾਈਮ ਰੇਟ ਦੇ ਵਿੱਚ ਵਾਧਾ ਹੋਣਾ ਸੁਭਾਵਿਕ ਹੈ, ਫਿਰ ਘਰ ਪੱਟਣੇ ਲਾਜ਼ਮੀ ਨੇ, ਫਿਰ ਘਰ ਪੱਟਣੇ ਸ਼ੁਰੂ ਹੋ ਜਾਂਦੇ ਆ। ਤਾਂ ਅਜਿਹੀਆਂ ਚੀਜ਼ਾਂ ਨੂੰ ਲੈ ਕੇ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਬੈਨ ਲਗਾਇਆ ਗਿਆ ਆਸਟ੍ਰੇਲੀਆ ਦੇ ਵਿੱਚ। ਆਸਟ੍ਰੇਲੀਆ ਦੇ ਵਿੱਚ ਹੋਇਆ ਇਹ ਫੈਸਲਾ, ਜਦੋਂ ਬਿੱਲ ਲਿਆਂਦਾ ਗਿਆ ਤਾਂ ਇਸ ਦੇ ਵਿਰੋਧ 'ਚ ਸਿਰਫ 13 ਵੋਟਾਂ ਪਈਆਂ ਤੇ ਇਸ ਦੇ ਹੱਕ 'ਚ ਵੋਟਾਂ ਪਈਆਂ 102। ਤਾਂ ਬਹੁਤ ਵੱਡੇ ਸਮਰਥਨ ਦੇ ਨਾਲ ਇੱਕ ਪਾਸਾ ਹੋ ਕੇ ਬਿੱਲ ਨੂੰ ਪਾਸ ਕਰ ਦਿੱਤਾ ਗਿਆ ਤੇ ਹੁਣ ਇਹ ਬਿੱਲ ਨਹੀਂ ਰਹਿ ਗਿਆ, ਹੁਣ ਇਹ ਕਾਨੂੰਨ ਬਣ ਗਿਆ। ਸੋਸ਼ਲ ਮੀਡੀਆ ਬੈਨ ਹੋ ਗਿਆ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਆਸਟ੍ਰੇਲੀਆ ਦੇ ਵਿੱਚ। ਜੀ ਹਾਂ, ਦੱਸ ਦਈਏ ਕਿ ਸਨੈਪਚੈਟ, ਇੰਸਟਾਗ੍ਰਾਮ, ਟਿਕਟੌਕ, ਫੇਸਬੁੱਕ ਤਾਂ ਤਮਾਮ ਚੀਜ਼ਾਂ ਨਹੀਂ ਯੂਜ਼ ਕਰ ਸਕਣਗੇ ਬੱਚੇ ਜਿਨ੍ਹਾਂ ਦੀ ਉਮਰ 16 ਸਾਲ ਤੋਂ ਘੱਟ ਹੈ, ਤੇ 16 ਸਾਲ ਤੋਂ ਵੱਧ ਉਮਰ ਦਿਆਂ ਲਈ ਇਹ ਬੈਨ ਨਹੀਂ ਹੈ, ਉਹ ਯੂਜ਼ ਕਰ ਸਕਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜਾ ਪੈਰਾਮੀਟਰ ਸੈੱਟ ਕੀਤਾ ਗਿਆ 16 ਸਾਲ ਤੋਂ ਘੱਟ ਉਮਰ ਨੂੰ ਲੈ ਕੇ। ਤੁਸੀਂ ਕੀ ਸੋਚਦੇ ਹੋ? ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜਰੂਰ ਲਿਖੋ ਕਿ ਭਾਰਤ ਦੇ ਵਿੱਚ ਵੀ ਅਜਿਹਾ ਫੈਸਲਾ ਹੋਣਾ ਚਾਹੀਦਾ। ਹਾਲਾਂਕਿ ਕੱਲ ਅਸ਼ਵਨੀ ਵੈਸ਼ਨਵ, ਜੋ ਕਿ ਬ੍ਰੌਡਕਾਸਟਿੰਗ ਮਿਨਿਸਟਰ ਨੇ ਭਾਰਤ ਦੇ, ਉਹਨਾਂ ਦੇ ਵੱਲੋਂ ਵੀ ਪਹਿਲਾ ਜਦੋਂ ਲੋਕ ਸਭਾ ਦੇ ਵਿੱਚ ਕੱਲ ਦਿਨ ਸੀ, ਦੂਜਾ ਦਿਨ ਸੀ ਲੋਕ ਸਭਾ ਦੇ ਵਿੱਚ ਕੱਲ, ਤੇ ਕੱਲ ਬੋਲਦਿਆਂ ਉਹਨਾਂ ਨੇ ਕਿਹਾ ਕਿ ਸੋਸ਼ਲ ਮੀਡੀਆ ਨੂੰ ਲੈ ਕੇ ਸਖਤਾਈ ਕੀਤੀ ਜਾਣੀ ਚਾਹੀਦੀ ਹੈ, ਜਿਸ ਹਿਸਾਬ ਦੀ ਵਲਗੈਰਿਟੀ, ਅਸ਼ਲੀਲਤਾ ਫੈਲ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ, ਕਿਉਂਕਿ ਤੁਸੀਂ ਦੇਖਦੇ ਹੋਵੋਗੇ ਰੀਲਾਂ ਨੂੰ ਪ੍ਰਮੋਟ ਕਰਨ ਦੇ ਲਈ, ਰੀਲਾਂ ਬਣਾਉਣ ਦੇ ਲਈ ਲੋਕ ਕੀ ਕੁਝ ਕਰ ਜਾਂਦੇ ਆ। ਰੀਲਾਂ ਕਿਹੋ ਕਿਹੋ ਜਿਹੀਆਂ ਮਿਲਦੀਆਂ, ਕੋਈ ਗਾਲਾਂ ਕੱਢੀ ਜਾਂਦਾ, ਕੋਈ ਸੈਕਸ਼ੁਅਲਿਟੀ ਦੀ ਗੱਲ ਕਰੀ ਜਾਂਦਾ। ਸੈਕਸ਼ੁਅਲਿਟੀ ਦੀ ਗੱਲ ਤਾਂ ਹਰੇਕ ਐਦਾਂ ਕਰਦਾ ਜਿਵੇਂ ਪਤਾ ਨਹੀਂ ਉਹ ਕਿੱਡਾ ਕੁ ਵੱਡਾ ਗਿਆਨਵਾਨ ਹੁੰਦਾ ਤੇ ਸਾਰੀ ਦੁਨੀਆ ਨੂੰ ਲੋੜ ਹੀ ਇਸ ਜਾਣਕਾਰੀ ਦੀ, ਹੋਰ ਜਾਣਕਾਰੀਆਂ ਦੀ ਲੋੜ ਤਾਂ ਕੋਈ ਹੈ ਨਹੀਂ, ਬਸ ਇਸੇ ਜਾਣਕਾਰੀ ਦੀ ਲੋੜ ਰਹਿ ਗਈ ਸੀ। ਤਾਂ ਅਜਿਹੀਆਂ ਚੀਜ਼ਾਂ ਜਿਹੜੀਆਂ ਜਦੋਂ ਸਾਹਮਣੇ ਆਉਂਦੀਆਂ ਸੈਕਸ਼ੁਅਲਿਟੀ ਨੂੰ ਲੈ ਕੇ, ਲਗਾਤਾਰ ਕਈ ਜਿਹੜੇ ਫੇਸਬੁੱਕੀ ਵਿਦਵਾਨ ਨੇ ਉਹ ਆਪਦਾ ਗਿਆਨ ਦਿੰਦੇ ਨਜ਼ਰ ਆਉਂਦੇ ਆ, ਤਾਂ ਇਹ ਗਿਆਨ ਪਹਿਲਾਂ ਤਾਂ ਕਦੇ ਨਹੀਂ ਸੀ, ਪਰ ਜਦੋਂ ਇਹ ਸੋਸ਼ਲ ਮੀਡੀਆ ਆਇਆ ਤਾਂ ਇਸਨੇ ਸਭ ਕੁਝ ਬਦਲ ਦਿੱਤਾ। ਤਾਂ ਅਸ਼ਵਨੀ ਵੈਸ਼ਨਵ ਨੇ ਕਿਹਾ ਸੀ ਕਿ ਸਖਤ ਕਾਨੂੰਨ ਸਾਨੂੰ ਅਸ਼ਲੀਲਤਾ ਰੋਕਣ ਨੂੰ ਲੈ ਕੇ ਲਿਆਉਣੇ ਚਾਹੀਦੇ ਨੇ, ਅਸ਼ਲੀਲਤਾ ਨੂੰ ਰੋਕਣਾ ਜ਼ਰੂਰੀ ਹੈ, ਇਸ ਦਾ ਬਹੁਤ ਮਾੜਾ ਅਸਰ ਪੈਂਦਾ, ਸਾਡਾ ਕਲਚਰ ਹੋਰ ਹੈ, ਵਿਦੇਸ਼ ਦਾ ਕਲਚਰ ਹੋਰ ਹੈ, ਇਹ ਉਹਨਾਂ ਨੇ ਤਰਕ ਦਿੱਤਾ। ਪਰ ਆਸਟ੍ਰੇਲੀਆ ਤੇ ਉਹਨੇ ਆਸਟ੍ਰੇਲੀਆ ਦੇ ਵੱਲੋਂ ਹੁਣ ਬੈਨ ਕਰ ਦਿੱਤਾ ਗਿਆ ਹੈਗਾ। ਆਸਟ੍ਰੇਲੀਆ।